A B P Sanjha, ਤੁਹਾਨੂੰ ਰੱਖੇ ਅੱਗੇ।
ਨਿਊਜ਼ੀਲੈਂਡ ਨੇ ਕ੍ਰਾਈਸਟਚਰਚ 'ਚ ਖੇਡੇ ਗਏ ਮੁਕਾਬਲੇ 'ਚ ਸ੍ਰੀਲੰਕਾ ਨੂੰ ਮਾਤ ਦੇ ਦਿੱਤੀ। ਨਿਊਜ਼ੀਲੈਂਡ ਨੇ ਸ੍ਰੀਲੰਕਾ ਨੂੰ ਤਿੰਨ ਵਿਕਟਾਂ ਨਾਲ ਹਰਾਇਆ। ਇਸ ਮੁਕਾਬਲੇ 'ਚ ਸ੍ਰੀਲੰਕਾ ਨੇ ਟਾਸ ਜਿੱਤ ਕੇ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ। ਗੇਂਦਬਾਜ਼ੀ ਦੇ ਲਈ ਚੰਗੀ ਸਾਬਿਤ ਹੋਣ ਵਾਲੀ ਪਿੱਚ ਤੇ ਸ੍ਰੀਲੰਕਾ ਨੂੰ ਬੱਲੇਬਾਜ਼ੀ ਦਾ ਫੈਸਲਾ ਮਹਿੰਗਾ ਸਾਬਿਤ ਹੋਇਆ। ਸੋਲਾਂ ਦੌੜਾਂ ਦੇ ਸਕੋਰ ਤੇ ਸ੍ਰੀਲੰਕਾ ਦੇ ਕਰੁਣਾ ਰਤਨੇ ਅਤੇ ਸੰਗਕਾਰਾ ਪਵੇਲੀਅਨ ਪਰਤ ਚੁੱਕੇ ਸਨ। ਫਿਰ ਜਲਦੀ ਹੀ ਦਿਲਸ਼ਾਨ ਅਤੇ ਮੈਥਿਊਜ਼ ਵੀ ਆਪਣੇ Wicket ਗਵਾ ਬੈਠੇ। ਮਹੇਲਾ ਜੈਵਰਦਨੇ ਨੇ ਇੱਕ ਪਾਸਿਓਂ ਰਨਾਂ ਦੀ ਬਰਸਾਤ ਜਾਰੀ ਰੱਖੀ, ਪਰ ਦੂਜੇ ਪਾਸਿਓਂ ਕੋਈ ਵੀ ਬੱਲੇਬਾਜ਼ ਜ਼ਿਆਦਾ ਸਮੇਂ ਤੱਕ ਕ੍ਰੀਜ਼ ਤੇ ਟਿਕ ਨਹੀਂ ਪਾਇਆ। ਸ੍ਰੀਲੰਕਾ ਦੀ ਟੀਮ ਨਿਰਧਾਰਿਤ ਪੰਜਾਹ ਓਵਰਾਂ 'ਚ ਨੌਂ ਵਿਕਟਾਂ ਦੇ ਨੁਕਸਾਨ ਤੇ ਦੋ ਸੌ ਅਠਾਰਾਂ ਦੌੜਾਂ ਬਣਾਉਣ 'ਚ ਕਾਮਯਾਬ ਰਹੀ। ਸ੍ਰੀਲੰਕਾ ਲਈ ਜੈਵਰਦਨੇ ਨੇ ਸੈਂਕੜਾ ਜੜਿਆ। ਜੈਵਰਦਨੇ ਨੇ ਇੱਕ ਸੌ ਸੱਤ ਗੇਂਦਾਂ ਤੇ ਇੱਕ ਸੌ ਚਾਰ ਦੌੜਾਂ ਦੀ ਪਾਰੀ ਖੇਡੀ। ਦੋ ਸੌ ਉੱਨੀ ਦੌੜਾਂ ਦੇ ਟੀਚੇ ਦਾ ਪਿੱਛਾ ਕਰਨ ਉਤਰੀ ਨਿਊਜ਼ੀਲੈਂਡ ਦੀ ਟੀਮ ਨੂੰ ਪਾਰੀ ਦੀ ਤੀਜੀ ਹੀ ਗੇਂਦ ਤੇ ਝਟਕਾ ਲੱਗਿਆ ਅਤੇ ਗਪਟਿਲ ਬਿਨਾਂ ਖਾਤਾ ਖੋਲੇ ਹੀ ਪਵੇਲੀਅਨ ਪਰਤ ਗਏ। ਪਰ ਫਿਰ ਸ਼ੁਰੂ ਹੋਈ ਚੌਕੇ ਛੱਕਿਆਂ ਦੀ ਵਰਖਾ। ਬ੍ਰੈਂਡਨ ਮੈਕਲਮ ਨੇ ਦਮਦਾਰ ਬੱਲੇਬਾਜ਼ੀ ਕਰਦਿਆਂ ਬਾਈ ਗੇਂਦਾਂ ਤੇ ਇਕਵੰਜਾ ਦੌੜਾਂ ਬਣਾਈਆਂ। ਮੈਕਲਮ ਨੇ ਸਿਰਫ ਉੱਨੀ ਗੇਂਦਾਂ ਤੇ ਆਪਣਾ ਅਰਧ ਸੈਂਕੜਾ ਪੂਰਾ ਕੀਤਾ। ਫਿਰ ਨਿਊਜ਼ੀਲੈਂਡ ਦੀ ਟੀਮ ਨੂੰ ਵੀ ਲਗਾਤਾਰ ਝਟਕੇ ਲੱਗਦੇ ਰਹੇ, ਪਰ ਕੋਰੀ ਐਂਡਰਸਨ ਨੇ ਇਕਿਆਸੀ ਦੌੜਾਂ ਦੀ ਪਾਰੀ ਖੇਡ ਨਿਊਜ਼ੀਲੈਂਡ ਦੀ ਜਿੱਤ ਨਿਸ਼ਚਿਤ ਕਰ ਦਿੱਤੀ। ਨਿਊਜ਼ੀਲੈਂਡ ਨੇ ਤਰਤਾਲੀ ਓਵਰਾਂ 'ਚ ਦੋ ਸੌ ਉੱਨੀ ਦੌੜਾਂ ਦਾ ਟੀਚਾ ਹਾਸਲ ਕਰ ਲਿਆ। ਇਸ ਜਿੱਤ ਦੇ ਨਾਲ ਨਿਊਜ਼ੀਲੈਂਡ ਨੇ ਸੱਤ ਮੈਚਾਂ ਦੀ ਸੀਰੀਜ਼ 'ਚ ਇੱਕ ਸਿਫਰ ਦੀ ਲੀਡ ਹਾਸਲ ਕਰ ਲਈ।
A B P Sanjha, ਤੁਹਾਨੂੰ ਰੱਖੇ ਅੱਗੇ।